ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਅੱਜ ਕਾਂਗਰਸ ਪਾਰਟੀ ਦੀ। ਕਾਂਗਰਸ ਪਾਰਟੀ ਦੇ ਸੰਸਦ ਮੈਂਬਰ ਨੇ ਅੱਜ CM ਚਿਹਰੇ ਨੂੰ ਲੈ ਕੇ ਵੱਡੀਆਂ ਜਿਹੜੀਆਂ ਨੇ ਉਹ ਗੱਲਾਂ ਬਾਤਾਂ ਕਹੀਆਂ ਨੇ, ਕਿਉਂਕਿ CM ਦੇ ਚਿਹਰੇ ਕਾਂਗਰਸ ਪਾਰਟੀ ਦੇ ਵਿੱਚ ਬਹੁਤ ਸਾਰੇ ਸਨ। ਤਾਂ ਆਖਰਕਾਰ ਉਹ ਕਿਹੜੀਆਂ ਗੱਲਾਂ ਨੇ ਜਿਹੜੀਆਂ ਸੰਸਦ ਮੈਂਬਰ ਨੇ ਕਹੀਆਂ ਨੇ, ਤੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਕਾਂਗਰਸ ਦੇ ਵਿੱਚ ਆਪਸੀ ਜਿਹੜੀ ਹੈ ਫੁੱਟਬੰਦੀ ਯਾਨੀ ਕਿ ਨਜ਼ਰ ਆ ਰਹੀ ਸੀ, ਉਸ ਫੁੱਟਬੰਦੀ ਦਾ ਵੀ ਜਿਹੜਾ ਕਿਤੇ ਨਾ ਕਿਤੇ ਉਹ ਜ਼ਿਕਰ ਕੀਤਾ ਹੈ। ਹੋਰ ਕੀ ਕੁਝ ਕਿਹਾ, ਅਸੀਂ ਤੁਹਾਨੂੰ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਦੇ ਹਾਂ। ਹਰ ਵਾਰ ਦੀ ਤਰ੍ਹਾਂ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਆਪਾਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਕਾਂਗਰਸ ਪਾਰਟੀ ਦੀ ਵਿਸਥਾਰਪੂਰਵਕ ਜਿਹੜੀ ਜਾਣਕਾਰੀ ਆ ਉਹ ਦਰਸ਼ਕਾਂ ਤੱਕ ਜਿਹੜੀ ਹੈ ਸਾਂਝੀ ਕਰਨੀ ਹੈ, ਕਿਉਂਕਿ ਕਾਂਗਰਸ ਪਾਰਟੀ ਜਿਹੜੀ ਖੇਰੂ ਖੋਰੂ ਹੁੰਦੀ ਨਜ਼ਰ ਆ ਰਹੀ ਸੀ, ਕਿਉਂਕਿ ਕਾਂਗਰਸ ਦੇ ਵਿੱਚ ਆਪਸੀ ਬਹੁਤ ਜ਼ਿਆਦਾ ਧੜੇ ਨਜ਼ਰ ਆ ਰਹੇ ਸੀ। ਤਾਂ ਆਖਰਕਾਰ ਉਹ ਕਿਹੜੇ MP ਨੇ ਜਿਸਨੇ ਵੱਡੀਆਂ ਗੱਲਾਂ ਬਾਤਾਂ ਕਹੀਆਂ ਨੇ, ਇਕੱਠੇ ਹੋਣ ਦੀ ਵੀ ਗੱਲ ਦਾ ਜ਼ਿਕਰ ਕੀਤਾ ਹੈ, ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰੋ।
ਦੇਖੋ ਅਮਰਜੀਤ, ਗੱਲ ਇਹ ਹੈ ਵੀ ਪਾਰਟੀ ਕੋਈ ਵੀ ਹੋਵੇ, ਸਿਆਸੀ ਪਾਰਟੀ ਦੇ ਵਿੱਚ ਖਾਸ ਕਰਕੇ ਉਹ ਵੱਡੇ ਚਿਹਰੇ ਜਿਹੜੇ ਪੁਰਾਣੇ ਅਕਸਰ ਆਪਾਂ ਦੇਖਦੇ ਹਾਂ ਕਿ ਲੰਬੇ ਸਮੇਂ ਤੋਂ ਪਾਰਟੀ ਨਾਲ ਜੁੜੇ ਹੁੰਦੇ ਆ, ਤੇ ਜਦੋਂ ਗੱਲ ਇਲੈਕਸ਼ਨ ਦੀ ਆਉਂਦੀ ਹੈ, ਵਿਧਾਨ ਸਭਾ ਚੋਣਾਂ ਦੀ ਹੁੰਦੀ ਹੈ ਜਾਂ CM ਚਿਹਰੇ ਦੀ ਆਉਂਦੀ ਹੈ ਜਾਂ ਪੰਜਾਬ ਦੀ ਹਾਈ ਕਮਾਂਡ ਦੀ ਗੱਲ ਆਉਂਦੀ ਹੈ ਕਿ ਪੰਜਾਬ ਦੀ ਕਮਾਂਡ ਕਿਹਦੇ ਕੋਲ ਹੋਵੇ, ਉਹ ਸਿਆਸੀ ਲੀਡਰ ਨੇ ਜਿਹੜੇ ਉਹਨਾਂ ਨੂੰ ਇਹ ਹੁੰਦਾ ਕਿ ਪੰਜਾਬ ਦੀ ਵਾਗਡੋਰ ਮੇਰੇ ਕੋਲ ਆ ਜੇ, ਪਾਰਟੀ ਦੀ ਪੰਜਾਬ ਮੈਂ ਪ੍ਰਧਾਨ ਮੈਂ ਬਣ ਜਾ। ਜੇ ਅਗਰ CM ਚਿਹਰੇ ਦੀ ਗੱਲ ਹੁੰਦੀ ਹੈ, ਉਹਨੂੰ ਹੁੰਦਾ CM ਚਿਹਰਾ ਮੈਂ ਬਣ ਜਾ। ਫਿਰ ਜਦੋਂ ਅੱਗੇ ਗੱਲ ਕੈਬਨਿਟ ਦੀ ਆਉਂਦੀ ਹੈ, ਫਿਰ ਉੱਥੇ ਵੀ ਹੁੰਦੀ ਹੈ ਕਿ ਕੈਬਨਿਟ ਦੇ ਵਿੱਚ ਮੇਰਾ ਨਾਮ ਸਭ ਤੋਂ ਉੱਪਰ ਹੋਵੇ, ਮੋਹਰਲੀ ਕਤਾਰ ਦੇ ਜਿਹੜੇ ਸੀ ਕੈਬਨਿਟ ਹੈਗੀ ਆ, ਰੈਂਕ ਨੇ ਜਿਹੜੇ, ਉਹਦੇ 'ਚ ਮੇਰਾ ਨਾਮ ਹੋਣਾ ਚਾਹੀਦਾ। ਇਹ ਹਰ ਇੱਕ ਕੋਈ ਵੀ ਪਾਰਟੀ ਹੋਵੇ, ਚਾਹੇ ਉਹਦੇ 'ਚ ਅਕਾਲੀ ਦਲ ਹੈ, ਚਾਹੇ ਆਮ ਆਦਮੀ ਪਾਰਟੀ ਹੈ, BJP ਹੈ, ਕਾਂਗਰਸ ਹੈ, ਕੋਈ ਵੀ ਪਾਰਟੀ ਹੈ, ਹਰ ਪਾਰਟੀ ਦੇ ਹਰ ਲੀਡਰ ਦੇ ਵਿੱਚ ਇਹ ਗੱਲ ਹੁੰਦੀ ਹੈ। ਹੁਣ ਕਾਂਗਰਸ ਪਾਰਟੀ ਦੇ ਵਿੱਚ ਪਿਛਲੇ ਕੁਝ ਸਮੇਂ ਤੋਂ ਖਾਨਾ ਜੰਗੀ ਆਪਾਂ ਨੂੰ ਇਹ ਗੱਲ ਕਹਿ ਸਕਦੇ ਹਾਂ ਸਿਆਸਤ ਤੌਰ ਤੇ ਵੀ CM ਚਿਹਰੇ ਨੂੰ ਲੱਗ ਰਹੀ ਸੀ ਕਿ ਪੰਜਾਬ ਦੇ ਵਿੱਚ ਇੱਕ ਵੱਡੀ ਦੌੜ ਚੱਲ ਰਹੀ ਸੀ ਵੀ ਪੰਜਾਬ ਦੇ ਵਿੱਚ CM ਚਿਹਰਾ ਕੌਣ ਹੋਏਗਾ। ਠੀਕ, ਉਹਦੇ ਚ ਵੱਡੇ ਵੱਡੇ ਜਿਹੜੇ ਆਪਾਂ ਚਿਹਰੇ ਜੇ ਨਾਮ ਲਈਏ ਤਾਂ ਉਹਦੇ ਚ ਪ੍ਰਤਾਪ ਸਿੰਘ ਬਾਜਵਾ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਸੀ ਤੇ ਸੁਖਜਿੰਦਰ ਸਿੰਘ ਰੰਧਾਵਾ ਸੀ, ਜਾਂ ਉਹਦੇ ਚ ਹੋਰ ਜਿਹੜੇ ਚਰਨਜੀਤ ਸਿੰਘ ਚੰਨੀ ਹੈ, ਚਾਹੇ ਉਹਦੇ ਚ ਨਵਜੋਤ ਸਿੰਘ ਸਿੱਧੂ ਸੀ। ਠੀਕ ਹੈ, ਇੱਦਾਂ ਦੇ ਜਿਹੜੇ ਵੱਡੇ ਚਿਹਰੇ ਸੀ, ਹਰ ਇੱਕ ਨੂੰ ਇਹ ਸੀ ਕਿ CM ਦਾ ਚਿਹਰਾ ਮੈਂ ਕਿਉਂ ਨਹੀਂ ਹੋ ਸਕਦਾ।
ਬਿਲਕੁਲ ਬਿਲਕੁਲ।
ਠੀਕ ਹੈ, ਵੀ CM ਦਾ ਚਿਹਰਾ ਜੇ ਹੋ ਸਕਦਾ ਤਾਂ ਮੈਂ ਕਿਉਂ ਨਹੀਂ।
ਮੈਂ ਕਿਉਂ ਨਹੀਂ।
ਤਾਂ ਇਸ ਕਰਕੇ ਅੱਜ ਇੱਕ ਪ੍ਰੋਗਰਾਮ ਦੇ ਦੌਰਾਨ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮੈਂਬਰ ਪਾਰਲੀਮੈਂਟ ਹੈ, ਤਾਂ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਆ। ਉਹਨਾਂ ਨੇ ਸਾਰੇ ਲੀਡਰ ਬੈਠੇ ਸੀ, ਪ੍ਰਤਾਪ ਸਿੰਘ ਬਾਜਵਾ ਵੀ ਬੈਠਾ ਸੀ ਉੱਥੇ, ਤੇ ਜਿਹੜੇ ਚਾਰ ਹੋਰ ਲੀਡਰ ਵੱਡੇ ਸੀਗੇ, ਜਿਹੜੇ ਪੰਜਾਬ ਪ੍ਰਧਾਨ ਨੇ ਅਮਰਿੰਦਰ ਰਾਜਾ ਵੜਿੰਗ, ਉਹ ਵੀ ਬੈਠੇ ਸੀ, ਤੇ ਪੰਜਾਬ ਕਾਂਗਰਸ ਦੇ ਇੰਚਾਰਜ ਆ ਉਹ ਵੀ ਬੈਠੇ ਸੀ। ਤਾਂ ਉਹਨਾਂ ਨੇ ਇੱਕ ਵੱਡੀ ਗੱਲ ਕਹੀ ਹੈ ਕਿ ਸਾਡੇ ਚੋਂ ਕੋਈ ਵੀ ਲੀਡਰ CM ਜਾਂ ਚੀਫ ਮਨਿਸਟਰੀ ਨਹੀਂ ਭਾਲਦਾ। ਉਹਨਾਂ ਨੇ ਇੱਕ ਵੱਡੀ ਗੱਲ ਕਹੀ ਹੈ, ਛੋਟੀ ਗੱਲ ਨਹੀਂ ਹੈ ਇਹ ਕਿ ਇੱਕ ਗੱਲ ਕਹਿ ਦੇਣੀ ਔਰ ਲੋਕਾਂ ਦੇ ਸਾਹਮਣੇ। ਹੁਣ ਇਹਦੇ 'ਚ ਜੇ ਆਪਾਂ ਇਹ ਦੇਖੀਏ ਕਿ ਉਹਨਾਂ ਨੇ ਕਿਹਾ ਕਿ ਇਹ ਗੱਲ ਉਹਨਾਂ ਨੇ ਸਲਾਹ ਕਰਕੇ ਕਹੀ ਹੈ ਕਿਸੇ ਨਾਲ, ਕਿਉਂ?
ਇਹੀ ਰੁਪਾਣਾ ਜੀ, ਦਰਸ਼ਕ ਵੀ ਸੋਚ ਰਹੇ ਹੋਣਗੇ, ਕਿਉਂਕਿ ਕਾਂਗਰਸ ਦੇ ਵਿੱਚ ਹਰ ਇੱਕ ਜਿਹੜੇ ਲੀਡਰ ਸਾਹਿਬਾਨ ਨੇ ਉਹ ਆਪਣੇ ਆਪਣਾ ਦਾਅਵਾ ਕਰ ਰਹੇ, ਜਿੱਦਾਂ ਤੁਸੀਂ ਨਾਮ ਦਾ ਜ਼ਿਕਰ ਕੀਤਾ ਹੈ, ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕਿਹਾ ਕਿ ਸ਼ਾਇਦ ਜੇਕਰ ਪਾਰਟੀ ਮੈਨੂੰ ਮੌਕਾ ਦਿੰਦੀ ਹੈ ਮੈਂ ਵੀ ਬਣ ਸਕਦਾ। ਰਾਜਾ ਵੜਿੰਗ ਨੇ ਵੀ ਇਹ ਵੀ ਗੱਲ ਕਹੀ ਹੈ, ਚੰਨੀ ਨੇ ਵੀ ਇਹ ਵੀ ਗੱਲ ਕਹੀ ਹੈ, ਪ੍ਰਤਾਪ ਸਿੰਘ ਬਾਜਵਾ ਨੇ ਵੀ ਇਹ ਗੱਲ ਕਹੀ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਸਟੇਜ ਦੇ ਉੱਪਰ ਬਿਆਨ ਦੇਣ ਨਾਲ ਇਹ ਸਾਰੇ ਸਹਿਮਤ ਹੋ ਜਾਣਗੇ?
ਨਹੀਂ, ਮੈਂ ਉਹੀ ਗੱਲ ਜਿਹੜੀ ਤੁਹਾਨੂੰ ਮੈਂ ਜਿਸ ਗੱਲ ਤੇ ਆ ਰਿਹਾ ਸੀ ਵੀ ਦੋ ਹੁਣ ਤਿੰਨ ਸਵਾਲ ਇੱਥੇ ਜਿਹੜੇ ਵੱਡੇ ਖੜੇ ਹੋ ਗਏ ਆ। ਸੋ ਆਪਾਂ ਇੱਕ ਵਾਰ ਪਹਿਲਾਂ ਆਪਾਂ ਉਸ ਸਵਾਲਾਂ ਤੇ ਵੀ ਆਉਂਦੇ ਆ, ਆਪਾਂ ਇੱਕ ਵਾਰੀ ਦਰਸ਼ਕਾਂ ਨੂੰ ਉਹ ਸੁਣਾ ਦਈਏ ਜ਼ਰੂਰ ਜੋ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ।
ਬਘੇਲ ਸਾਹਿਬ, ਸਾਨੂੰ ਕਿਸੇ ਨੂੰ ਚੀਫ ਮਨਿਸਟਰੀ ਨਹੀਂ ਚਾਹੀਦੀ, ਸਾਨੂੰ ਕਿਸੇ ਨੂੰ ਚੀਫ ਮਨਿਸਟਰੀ ਨਹੀਂ ਚਾਹੀਦੀ, ਸਾਨੂੰ ਪੰਜਾਬ 'ਚ ਕਾਂਗਰਸ ਦਾ ਰਾਜ ਚਾਹੀਦਾ, ਜੋ ਮਰਜ਼ੀ ਚੀਫ ਮਿਨਿਸਟਰ ਬਣ ਜੇ।
ਆਪਾਂ ਸੁਣਿਆ ਵੀ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਗੱਲ ਕਹੀ ਹੈ ਕਿ ਸਾਨੂੰ ਚੀਫ ਮਨਿਸਟਰੀ ਨਹੀਂ ਚਾਹੀਦੀ।
ਨਹੀਂ ਚਾਹੀਦੀ।
ਹੁਣ ਜਿਹੜੇ ਸਵਾਲ ਆਪਾਂ ਦੋ ਗੱਲ ਕਰ ਰਹੇ ਸੀ, ਇੱਕ ਇਹ ਕਿ ਕੀ ਉਹਨੇ ਸਾਰਿਆਂ ਦੀ ਸਲਾਹ ਦੇ ਨਾਲ ਕਿਹਾ, ਜਾਂ ਫਿਰ ਜੇ ਹੁਣ ਸੁਖਜਿੰਦਰ ਸਿੰਘ ਰੰਧਾਵਾ ਨੇ ਸਾਰਿਆਂ ਦੀ ਸਲਾਹ ਦੇ ਨਾਲ ਗੱਲ ਕਹਿਤੀ, ਪਰ ਉੱਥੇ ਇਹ ਗੱਲ ਜਿਹੜੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਹੀ ਆ, ਬਤੌਰ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਉਂ ਨਹੀਂ ਕਹੀ?
ਹੂੰ
ਠੀਕ, ਕਿਉਂ? ਹਾਲਾਂਕਿ ਉਹ ਬਾਅਦ ਚ ਬੋਲੇ ਆ ਅਮਰਿੰਦਰ ਸਿੰਘ ਰਾਜਾ ਵੜਿੰਗ, ਪਰ ਉਹਨਾਂ ਨੇ ਗੱਲ ਨਹੀਂ ਕੀਤੀ। ਉਸ ਤੋਂ ਪਹਿਲਾਂ ਪ੍ਰਤਾਪ ਸਿੰਘ ਬਾਜਵਾ ਬੋਲ ਕੇ ਗਏ, ਉਹਨਾਂ ਨੇ ਗੱਲ ਨਹੀਂ ਕੀਤੀ।
ਹੂੰ
ਪੰਜਾਬ ਇੰਚਾਰਜ ਬੋਲ ਕੇ ਗਏ, ਉਹਨਾਂ ਨੇ ਉੱਥੇ ਗੱਲ ਨਹੀਂ ਕੀਤੀ। ਪਰ ਮੈਂ ਇਸ ਤੋਂ ਪਹਿਲਾਂ ਇਹਨਾਂ ਦੀ ਇੱਕ ਵੱਡੇ ਲੀਡਰ ਦੀ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਇੱਕ ਮੈਂ ਕਿਸੇ ਨਿੱਜੀ ਚੈਨਲ ਤੇ ਇੰਟਰਵਿਊ ਜ਼ਰੂਰ ਸੁਣੀ ਆ, ਪਰ ਉਹਨਾਂ ਨੇ ਇੱਕ ਗੱਲ ਕਹੀ ਹੈ ਕੋਈ 15 ਦਿਨ ਪਹਿਲਾਂ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸ਼ਾਇਦ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ CM ਚਿਹਰਾ ਅਨਾਉਂਸ ਨਹੀਂ ਕਰੇਗੀ।
ਹਾਂ, ਪਹਿਲਾਂ ਬਿਲਕੁਲ। ਨਹੀਂ ਕਰੇਗੀ, ਓਕੇ।
ਇਹ ਗੱਲ ਉਹਨਾਂ ਨੇ ਕਹੀ ਹੈ। ਠੀਕ ਹੈ, ਹੋ ਸਕਦਾ ਇਹੀ ਗੱਲ ਹੋਵੇ ਕਿ ਪੰਜਾਬ 'ਚ CM ਚਿਹਰਾ ਅਨਾਉਂਸ ਨਹੀਂ ਹੋਏਗਾ, ਜਿੰਨੇ ਸੰਸਦ ਮੈਂਬਰ ਕਿਸੇ ਨੂੰ ਟਿਕਟ ਨਹੀਂ ਮਿਲੇਗੀ, ਤੇ ਜੇਕਰ ਕਿਸੇ ਨੂੰ ਟਿਕਟ ਨਹੀਂ ਮਿਲੇਗੀ ਤਾਂ ਫਿਰ ਕੀ ਪ੍ਰਤਾਪ ਸਿੰਘ ਬਾਜਵਾ ਜਿਹੜੇ ਅੱਜ ਵਿਰੋਧੀ ਧਿਰ ਦੇ ਨੇਤਾ ਨੇ, ਮੈਂ MLA ਆ, ਤਾਂ ਕੀ ਉਹ ਇਕੱਲੇ ਰਹਿ ਗਏ ਫਿਰ?
ਹੂੰ ਹੂੰ ਹਾਂ ਬਿਲਕੁਲ,
ਤਾਂ ਕੀ ਉਹਨਾਂ ਨੂੰ ਟਿਕਟ ਮਿਲੇਗੀ?
ਆਪੇ ਹੈ।
ਤੇ ਜੇ ਉਹ ਦੁਬਾਰਾ MLA ਬਣਦੇ ਨੇ ਤਾਂ ਫਿਰ ਸੀਨੀਅਰਟੀ ਚ ਕੌਣ ਜਾਏਗਾ?
ਹਾਂ, ਇੱਕ ਇੱਕ
ਕਿਉਂ? ਕਿਉਂਕਿ ਚਰਨਜੀਤ ਸਿੰਘ ਚੰਨੀ ਸੰਸਦ ਮੈਂਬਰ ਨੇ, ਟਿਕਟ ਨਹੀਂ ਮਿਲੇਗੀ। ਅਮਰਿੰਦਰ ਸਿੰਘ ਰਾਜਾ ਵੜਿੰਗ, ਸੁਖਜਿੰਦਰ ਸਿੰਘ ਰੰਧਾਵਾ, ਇਹ ਜਿਹੜੇ ਵੱਡੇ ਲੀਡਰ ਮੋਹਰਲੀ ਕਤਾਰ ਦੇ, ਉਹ ਲੀਡ ਟਿਕਟ ਨਹੀਂ ਮਿਲੇਗੀ।
ਬਿਲਕੁਲ। ਨਹੀਂ ਮਿਲਣੀ।
ਤੇ ਫਿਰ ਟਿਕਟ ਲਈ ਪ੍ਰਤਾਪ ਸਿੰਘ ਬਾਜਵਾ ਐਲੀਜੀਬਲ ਹੈ, ਤਾਂ ਫਿਰ ਪ੍ਰਤਾਪ ਸਿੰਘ ਬਾਜਵਾ MLA ਹੋ ਕੇ ਉਹ ਸੀਨੀਅਰ ਮੋਸਟ ਨੇ ਸਾਰਿਆਂ ਚੋਂ, MLA ਚੋਂ, ਤੇ ਫਿਰ ਕੀ ਉਹ CM ਬਣਨਗੇ? ਚਲੋ ਇਹ ਇੱਕ ਵੱਖਰੀ ਗੱਲ ਆ। ਹੁਣ ਜਾਂ ਫਿਰ ਉਹਨਾਂ ਨੇ ਇਹ ਗੱਲ ਕਹੀ ਕਿ ਆਪਾਂ ਇੱਕ ਵਾਰ ਲੋਕਾਂ ਦੇ ਸਾਹਮਣੇ ਗੱਲ ਲੈ ਕੇ ਆਓ ਜਿਹੜੀ ਲੋਕਾਂ ਦੇ ਵਿੱਚ ਧੜੇਬਾਜ਼ੀ ਦੀ ਗੱਲ ਚੱਲ ਰਹੀ ਆ।
ਇੱਕ ਰੁਪਾਣਾ ਜੀ ਹੋਰ ਵੀ ਹੈ, ਜਿਵੇਂ ਤੁਸੀਂ ਕਿਹਾ ਕਿਉਂਕਿ ਲੋਕਾਂ ਦੇ ਵਿੱਚ ਧੜੇਬੰਦੀ ਦੀ ਜਿਹੜੀ ਗੱਲ ਆ ਉਹ ਚੱਲ ਰਹੀ ਹੈ।
ਇਹ ਕਿਤੇ ਨਾ ਕਿਤੇ ਵੀ ਹੋ ਸਕਦਾ, ਕਿਉਂਕਿ ਇੱਕ ਦੋ ਦਿਨ ਪਹਿਲਾਂ ਜਿਹੜੀਆਂ ਚਰਚਾਵਾਂ ਲਗਾਤਾਰ ਚੱਲੀਆਂ ਕਿ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਜਿਹੜੇ ਨੇ ਕਾਂਗਰਸ ਪਾਰਟੀ ਦੇ ਵਿੱਚ ਦੁਬਾਰਾ ਫਿਰ ਵਾਪਸੀ ਕਰ ਸਕਦੇ ਨੇ, ਤਾਂ ਇਹਨਾਂ ਨੇ ਸਾਰਿਆਂ ਨੇ ਸਲਾਹ ਕੀਤੀ ਹੋਵੇ ਕਿ ਕਿਉਂ ਆਪਾਂ ਸਾਰੇ ਇਕੱਠੇ ਹੋ ਜਾਈਏ, ਕਿਉਂਕਿ ਪਾਰਟੀ ਨੇ ਚਿਹਰਾ ਤਾਂ ਇੱਕ ਹੀ ਲਾ ਲੈਣਾ ਹੈ, ਕਿ ਇਹ ਸ਼ਾਇਦ ਵੀ ਉਦੋਂ ਵੱਲ ਸ਼ਾਇਦ ਕੈਪਟਨ ਅਮਰਿੰਦਰ ਸਿੰਘ ਨਾ ਆ ਸਕਣ ਜੇਕਰ ਅਸੀਂ ਇਸ ਗੱਲ ਨੂੰ ਜਿਹੜਾ ਦੁਹਰਾਈਏ।
ਨਹੀਂ, ਦੇਖੋ, ਕੈਪਟਨ ਅਮਰਿੰਦਰ ਸਿੰਘ ਜੀ, ਉਹ ਤਾਂ ਉਸ ਤੋਂ ਪਹਿਲਾਂ ਤਾਂ ਗੱਲ ਸਿੱਧੂ ਦੇ ਪਿੱਛੇ ਵੀ ਸਾਰੇ ਇਕੱਠੇ ਸੀ ਵੀ ਸਿੱਧੂ ਨੂੰ ਵਾਰੀ ਨਹੀਂ ਮਿਲਣੀ ਚਾਹੀਦੀ, ਅਗਰ ਸਿੱਧੂ ਲਈ ਆਉਂਦਾ ਫਿਰ ਅਸੀਂ ਸਾਰੇ ਇਕੱਠੇ ਆ।
ਬਿਲਕੁਲ ਬਿਲਕੁਲ।
ਉਹ ਪਹਿਲਾਂ ਵੀ ਇਹ ਗੱਲ ਹੈ ਹੀ ਸੀ, ਤਾਂ ਕੈਪਟਨ ਅਮਰਿੰਦਰ ਬਾਰੇ ਵੀ ਇਹ ਗੱਲ ਹੋ ਸਕਦੀ ਹੈ। ਪਰ ਉਹ 'ਚ ਹੁਣ ਧੜੇਬੰਦੀ ਦੀ ਵੀ ਗੱਲ ਆ, ਤਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕਾਂਗਰਸ ਧੜੇਬੰਦੀ ਪਹਿਲਾਂ ਵੀ ਸੀ। ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਨੇ ਇਹ ਵੀ ਗੱਲ ਕਹੀ ਆ। ਆਪਾਂ ਇੱਕ ਵਾਰ ਉਹ ਕਲਿੱਪ ਵੀ ਸੁਣਾ ਦਿੰਦੇ ਆ, ਜੋ ਉਸੇ ਪ੍ਰੋਗਰਾਮ ਦੀ ਕਲਿੱਪ ਹੈ। ਸੁਖਜਿੰਦਰ ਸਿੰਘ ਰੰਧਾਵਾ ਨੇ ਇੱਕ ਪੁਰਾਣੀ ਧੜੇਬੰਦੀ ਦੀ ਗੱਲ ਕੀਤੀ ਆ, ਆਪਾਂ ਇੱਕ ਵਾਰ ਉਹ ਜ਼ਰੂਰ ਸੁਣਾ ਦਿੰਦੇ ਹਾਂ।
ਵਿਜੇਂਦਰ ਹੋਣੇ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ 80 ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਉਹ ਗਰੁੱਪ ਚੱਲੂਗਾ ਜਿਹਦਾ ਡੀਐਨਏ ਕਾਂਗਰਸ ਹੈ, ਜਿਹਦਾ ਖੂਨ ਕਾਂਗਰਸੀ ਆ, ਉਹ ਗਰੁੱਪ ਜੇ ਸਾਡਾ। ਦੂਜਾ ਇੱਥੇ ਕੋਈ ਗਰੁੱਪ ਨਹੀਂ। ਯਾਰ, ਕਮਾਲ ਕਰੀ ਜਾਂਦੇ ਨੇ। ਪ੍ਰੈਸ ਵਾਲਿਓ, ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਯਾਰ, ਕਮਾਲ ਹੋ ਗਈ ਆ। ਡਿਸਪਲਿਨ ਤੋਂ ਬਿਨਾਂ ਨਾ ਘਰ ਚੱਲਦਾ ਜੇ, ਨਾ ਪਾਰਟੀ ਚੱਲਦੀ ਆ।
ਦੇਖੋ, ਸੁਖਜਿੰਦਰ ਸਿੰਘ ਰੰਧਾਵਾ ਕਹਿ ਰਹੇ ਕਿ ਗਿਆਨੀ ਜੈਲ ਸਿੰਘ ਵੇਲੇ ਵੀ ਧੜੇਬੰਦੀ ਸੀ।
ਧੜੇਬੰਦੀ ਸੀ, ਬੰਦੀ ਸੀ, ਬਿਲਕੁਲ।
ਠੀਕ, ਧੜੇਬੰਦੀ ਪਹਿਲਾਂ ਵੀ ਰਹੀ ਹੈ, ਇਹਦਾ ਮਤਲਬ ਇਹ ਕਿ ਧੜੇਬੰਦੀ ਹੈ।
ਹੈ।
ਪਰ ਅੱਜ ਦੀ ਗੱਲ ਉਹ ਨਹੀਂ ਕਿ ਅੱਜ ਧੜੇਬੰਦੀ ਕੋਈ ਨਹੀਂ ਹੈ। ਉਹ ਚਲੋ ਜਿੰਨਾ ਮਰਜ਼ੀ ਹੈ, ਤੁਸੀਂ ਲੀਡਰਸ਼ਿਪ ਆ ਤੁਹਾਡੀ, ਤੁਸੀਂ ਕਹੀ ਜਾਓ ਕਿ ਧੜੇਬੰਦੀ ਨਹੀਂ ਹੈ, ਲੋਕਾਂ ਨੂੰ ਪਤਾ ਹੈ, ਹਾਈ ਕਮਾਂਡ ਨੂੰ ਵੀ ਪਤਾ ਹੈ, ਪੰਜਾਬ ਦੇ ਲੋਕਾਂ ਨੂੰ ਵੀ ਪਤਾ ਧੜੇਬੰਦੀ ਕਿੰਨੀ ਹੈ। ਪਰ ਇੱਕ ਗੱਲ ਇਹਨਾਂ ਲੀਡਰਾਂ ਨੂੰ ਪਤਾ ਲੱਗ ਗਿਆ ਕਿ ਜੇ ਅਸੀਂ ਧੜੇਬੰਦੀ ਇੱਕ ਅਲੱਗ ਮੈਟਰ ਹੈ, ਵੀ ਜੇ ਅਸੀਂ ਸੀਐਮ ਦੇ ਕੁਰਸੀ ਪਿੱਛੇ, ਸੀਐਮ ਫੇਸ ਪਿੱਛੇ ਲੜਾਂਗੇ ਤਾਂ ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਨਹੀਂ ਆ ਸਕਦੀ।
ਨਹੀਂ ਆ ਸਕਦੀ।
ਤਾਂ ਇਸ ਲਈ ਸੀਐਮ ਕੋਈ ਵੀ ਹੋਵੇ, ਹੋ ਸਕਦਾ ਰੋਟੇਸ਼ਨ ਤੇ ਆ ਜਾਣ, ਠੀਕ, ਵੀ ਤੁਸੀਂ ਇੱਕ ਇੱਕ ਸਾਲ ਪੰਜ ਜਾਣੇ ਕੱਢੋ, ਠੀਕ, ਜਾਂ ਦੋ ਦੋ ਢਾਈ ਢਾਈ ਸਾਲ ਦੋ ਜਾਣੇ ਕੱਢੋ, ਉਹ ਅਲੱਗ, ਉਹ ਸਾਰਿਆਂ ਨੂੰ ਵੀ ਬਾਹਰੀ ਮੌਕਾ ਸਾਰਿਆਂ ਨੂੰ ਮਿਲੂਗਾ।
ਹਾਂ ਵਿਸ਼ਾ ਹਾਂ, ਸਾਰਿਆਂ ਨੂੰ ਮੌਕਾ ਮਿਲ ਜੂ।
ਉਹ ਚੀਜ਼ ਹੋ ਸਕਦੀ ਹੈ ਵੀ ਜਿਹੜੇ ਐਮਐਲਏ ਬਣਦੇ ਉਹਨੂੰ ਪਹਿਲਾਂ ਕਢਾ ਲਓ ਤੇ ਜਦੋਂ 29 ਤੋਂ ਬਾਅਦ ਫਿਰ ਉਹਨਾਂ ਨੂੰ ਐਮਪੀ ਦੀ ਟਿਕਟ ਐਮਐਲਏ ਦੀ ਨਹੀਂ ਮਿਲੇਗੀ, ਜਿਹੜੇ ਦੁਬਾਰਾ ਸੀਐਮ ਬਣਨਗੇ। ਇਹ ਚੀਜ਼ ਰੋਟੇਸ਼ਨ 'ਚ ਹੋ ਸਕਦੀ ਹੈ। ਇਹ ਹੋ ਸਕਦਾ ਪਾਰਟੀ ਨੇ ਇਹ ਚੀਜ਼ ਜਿਹੜਾ ਫੰਡਾ ਅਪਣਾਇਆ ਹੋਵੇ, ਤੇ ਚਲੋ ਉਹ ਇੱਕ ਵੱਖਰਾ ਮੈਟਰ ਹੈ।
ਡਿਸਾਈਡ ਕਰ ਲਿਆ।
ਪਰ ਇੱਕ ਗੱਲ ਜ਼ਰੂਰ ਹੈ ਕਿ ਜੇ ਇਹ ਸਾਰੇ ਲੀਡਰ ਹੁਣ ਇਕੱਠੇ ਹੁੰਦੇ ਆ ਤਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਲਾਤ ਬਹੁਤ ਵਧੀਆ ਨੇ, ਆਪਾਂ ਮਾੜੇ ਨਹੀਂ ਕਹਿ ਸਕਦੇ।
ਹਾਂ, ਬਿਲਕੁਲ ਠੀਕ ਹੈ।
ਹਾਂ, ਪਰ ਲੋਕ ਫਤਵਾ ਦਿੰਦੇ ਨਹੀਂ ਦਿੰਦੇ ਇੱਕ ਵੱਖਰੀ ਗੱਲ ਹੈ, ਪਰ ਕਾਂਗਰਸ ਪਾਰਟੀ ਦਾ ਜਿਹੜਾ ਆਧਾਰ ਠੀਕ ਹੈ, ਚੰਗਾ ਪਹਿਲਾਂ ਦੇ ਨਾਲੋਂ। ਤਾਂ ਇਸ ਕਰਕੇ ਜੇ ਸਾਰੇ ਇਕੱਠੇ ਹੁੰਦੇ ਨੇ, ਲੱਗਦਾ ਵੀ ਸ਼ਾਇਦ ਸਾਡੀ ਸਰਕਾਰ ਬਣ ਜੇ, ਤਾਂ ਇਹਨੂੰ ਇਹ ਲੱਗਦਾ ਵੀ ਆਪਾਂ ਇੱਕ ਵਾਰ ਸੀਐਮ ਫੇਸ ਨਾ ਲਾਓ, ਠੀਕ ਹੈ, ਸੀਐਮ ਫੇਸ ਦੀ ਲੋੜ ਨਹੀਂ, ਤਾਂ ਚੁੱਪ ਕਰਕੇ ਆਪਣੀ ਇਲੈਕਸ਼ਨ ਲੜੋ। ਜੇ ਬਹੁਮਤ ਮਿਲਦਾ ਹੈ ਤਾਂ ਫਿਰ ਉੱਥੇ ਆਪਾਂ ਦੇਖਾਂਗੇ ਕ੍ਰਾਈਟੇਰੀਆ ਕੀ ਬਣਦਾ। ਤਾਂ ਇਸ ਕਰਕੇ ਹਾਈ ਕਮਾਂਡ ਉਹਨਾਂ ਨੇ ਇਸ ਕਰਕੇ ਭਰੋਸੇ 'ਚ ਲਿਆ ਜਾ ਸਕਦਾ ਹੈ। ਹੋ ਸਕਦਾ ਕਿ ਭਰੋਸੇ 'ਚ ਲੈ ਲਿਆ ਹੋਵੇ ਤੇ ਵਿਵਾਦ ਦੇ ਵਿੱਚ ਫਿਰ ਕ੍ਰਾਈਟੇਰੀਆ ਕੀ ਬਣਾਉਣਾ ਹਾਈ ਕਮਾਂਡ ਦੇਖੇਗੀ। ਤਾਂ ਇੱਕ ਵਾਰ ਲੋਕਾਂ ਦੇ ਸਾਹਮਣੇ ਕਹਿ ਦਿਓ ਕਿ ਅਸੀਂ ਕੋਈ ਵੀ ਸੀਐਮ ਦੇ ਦੌਰ ਦੇ ਵਿੱਚ ਹਾਂ ਵੀ ਬਿਲਕੁਲ ਵੀ ਅਸੀਂ ਸੀਐਮ ਕੋਈ ਵੀ ਸਾਡਾ ਬਣਨ ਲਈ ਤਿਆਰ ਨਹੀਂ ਹੈ।
ਹਾਂ, ਵੀ ਲੋਕਾਂ ਦੇ ਮਨਾਂ ਦੇ ਵਿੱਚ ਹੋ ਜਾਏ ਵੀ ਸ਼ਾਇਦ ਧੜੇਬੰਦੀ ਨਹੀਂ ਹੈ, ਸੀਐਮ ਦੀ ਕੋਈ ਗੱਲ ਨਹੀਂ ਕਰ ਰਿਹਾ। ਠੀਕ ਹੈ ਰਬਾਣਾ ਜੀ, ਬਹੁਤ ਬਹੁਤ ਧੰਨਵਾਦ। ਸੋ ਬਿਲਕੁਲ ਅਸੀਂ ਅੱਜ ਕਾਂਗਰਸ ਪਾਰਟੀ ਦੀ ਖਾਸ ਤੌਰ ਤੇ ਗੱਲ ਦਾ ਜਿਹੜਾ ਜ਼ਿਕਰ ਕੀਤਾ, ਕਿਉਂਕਿ ਜਿਹੜੀ ਧੜੇਬੰਦੀ ਲਗਾਤਾਰ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀ ਹੈ, ਤਾਂ ਅੱਜ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਐਮਪੀ ਨੇ, ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਧੜੇਬੰਦੀ ਕਾਂਗਰਸ ਦੇ ਵਿੱਚ ਨਹੀਂ ਹੈ, ਕੋਈ ਵੀ ਮੁੱਖ ਮੰਤਰੀ ਦਾ ਚਿਹਰਾ ਸਾਡੇ ਦੇ ਵਿੱਚੋਂ ਨਹੀਂ ਹੈ, ਕੋਈ ਮਰਜ਼ੀ ਜਿਹੜਾ ਪਾਰਟੀ ਜਿਹੜਾ ਉਤਾਰ ਸਕਦੀ ਹੈ। ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਹੜਾ ਚਿਹਰਾ ਹੋਵੇਗਾ ਜਿਹੜਾ ਪਾਰਟੀ ਉਤਾਰੇਗੀ, ਜਾਂ ਫਿਰ ਕਿਸ ਫੇਜ਼ ਦੇ ਆਧਾਰ ਤੇ ਕਾਂਗਰਸ ਪਾਰਟੀ ਜਿਹੜਾ ਮੁੜ ਦੁਬਾਰਾ ਜਿਹੜਾ ਸਰਵਾਈਵ ਕਰ ਸਕੇਗੀ ਜਾਂ ਪੰਜਾਬ ਦੇ ਵਿੱਚ ਆਪਣੀ ਜਿਹੜੀ ਹੈ ਸਰਕਾਰ ਬਣਾ ਸਕੇਗੀ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕਲੀਅਰ ਹੈ ਉਹ ਸਥਿਤੀ ਹੋ ਸਕਦੀ ਹੈ। ਕੱਲ੍ਹ ਇਸੇ ਸਮੇਂ ਪ੍ਰੋਗਰਾਮ Bolda Punjab ਦੇ ਵਿੱਚ ਕਿਸੇ ਹੋਰ ਪੰਜਾਬ ਦੇ ਭਖਲੇ ਮੁੱਦੇ ਨੂੰ ਜਿਹੜਾ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।